ਯਾਰ ਘੋੜੇ ਲੈਣ ਨੂੰ ਨਾ ਜੀ ਤਾਂ ਬਈ ਬਹੁਤ ਕਰਦਾ ਹੁੰਦਾ ਪਿੰਡਾਂ ਵਾਲੇ ਮੁੰਡਿਆਂ ਦਾ, ਹਨਾ, ਵੀ ਯਾਰ ਘੋੜੀਆਂ ਰੱਖੀਏ ਘਰੇ। ਜਦੋਂ ਮੇਲਿਆਂ 'ਚ ਜਾਂਦੇ ਆ, ਦੇਖਦੇ ਆ ਲੋਕ ਘੋੜੇ ਲੈ ਕੇ ਆਉਂਦੇ ਆ, ਤਾਂ ਦਿਲ ਬਹੁਤ ਕਰਦਾ ਹੁੰਦਾ। ਇਹੋ ਜਿਹੀ ਕਹਾਣੀ ਸੀ ਇਸ ਨੌਜਵਾਨ ਦੀ। ਬਾਈ ਅਮਰੀਕ ਆ ਪਿੰਡ ਭਾਗੀ ਬਾਂਦਰ ਤੋਂ। ਬਾਈ ਕਹਿੰਦਾ ਬਾਈ ਬਚਪਨ ਤੋਂ ਹੁੰਦਾ ਸੀਗਾ ਵੀ ਯਾਰ ਘੋੜਾ ਲਈਏ, ਪਰ ਕਹਿੰਦਾ ਕੀ ਕਰਦੇ ਬਾਈ, ਘਰ ਇਜਾਜ਼ਤ ਨਹੀਂ ਦਿੰਦਾ ਸੀਗਾ। ਉਦੋਂ ਇੰਨੀ ਕਹਿੰਦਾ ਔਕਾਤ ਨਹੀਂ ਸੀ ਘੋੜਾ ਲੈਣ ਦੀ, ਕਿਉਂਕਿ ਬਾਈ ਦਾ ਪਿੰਡ ਆ ਦਮਦਮਾ ਸਾਹਿਬ ਦੇ ਨੇੜੇ। ਜਦੋਂ ਕਹਿੰਦਾ ਵਿਸਾਖੀ ਦੇ ਨਿਹੰਗ ਸਿੰਘ ਘੋੜੀਆਂ ਲੈ ਕੇ ਆਉਂਦੇ ਤਾਂ ਬੜਾ ਚਾਅ ਹੁੰਦਾ ਸੀ ਵੀ ਯਾਰ ਆਪਣੇ ਘਰੇ ਵੀ ਕਦੇ ਇਹ ਚੀਜ਼ ਹੋਊਗੀ, ਇਹ ਜਾਨਵਰ ਹੋਊਗਾ। ਤੇ ਅੱਜ ਬਾਈ ਨੂੰ ਪਰਮਾਤਮਾ ਨੇ ਇੰਨੇ ਜੋਗੇ ਕਰਤਾ, ਬਾਈ ਦੇ ਘਰੇ ਚਾਰ ਨੁਕਰੀਆਂ ਬਸ਼ੇਰੀਆਂ ਖੜੀਆਂ ਤੇ ਆਹ ਬਾਈ ਨੇ ਹੁਣੇ ਹੀ ਨੁਕਰਾ ਬਸ਼ੇਰਾ ਲੈ ਕੇ ਆਂਦਾ। ਸਾਹੋਕੇ ਲਾਈਨ ਦਾ ਬੱਚਾ ਬਾਈ, ਔਸਕਰ ਘੋੜੇ ਦਾ ਪੋਤਾ ਤੇ ਨਾਂ ਇਹਦਾ ਰੱਖਿਆ ਬਾਈ ਨੇ ਦਿਲਾਵਰ। ਬਾਣੀ ਸਟੱਡ ਫਾਰਮ ਦੇ ਨਾਮ ਤੇ ਬਾਈ ਨੇ ਆਪਣਾ ਘੋੜਿਆਂ ਦਾ ਸ਼ੌਂਕ ਸ਼ੁਰੂ ਕਰਤਾ ਤੇ ਕਹਿੰਦਾ ਆਉਣ ਵਾਲੇ ਟਾਈਮ ਦੇ ਵਿੱਚ ਸੁਪਨੇ ਬਹੁਤ ਵੱਡੇ ਆ। ਕਹਿੰਦਾ ਬਾਈ ਰੱਬ ਨੇ ਕਹਿੰਦਾ ਕਿਰਪਾ ਰੱਖੀ ਤਾਂ ਕਹਿੰਦਾ ਗੱਲਾਂ ਕਰਾ ਦਿਆਂਗੇ ਪੰਜਾਬ ਦੇ ਵਿੱਚ ਨੁਕਰਿਆਂ ਦੇ ਵਿੱਚ। ਪਹਿਲੀ ਵੀਡੀਓ ਆਪਣੇ ਚੈਨਲ ਤੇ ਸੋਹਣਿਓ, ਪਹਿਲੀ ਵੀਡੀਓ ਆ ਯੰਗ ਫਾਰਮਰ ਤੇ ਘੋੜਿਆਂ ਦੀ। ਜਿਵੇਂ ਤੁਸੀਂ ਪਹਿਲਾਂ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਬਈ ਐਤਕੀ ਪਿਆਰ ਦੇ ਦਿਓ। ਵੀਡੀਓ ਚੰਗੀ ਲੱਗੀ ਜਾਂ ਮਾੜੀ ਲੱਗੀ, ਜਿਵੇਂ ਦਾ ਦਿਲ ਕੀਤਾ ਉਵੇਂ ਦਾ ਕਮੈਂਟ ਕਰਕੇ ਸਾਡਾ ਕੰਮ ਦੱਸ ਦਿਓ। ਬਾਕੀ ਇਸ ਵੀਡੀਓ ਨੂੰ ਬਣਾਉਣ ਦੇ ਲਈ ਬਾਈ ਸੰਦੀਪ ਸੀਪਾ ਭਲਾਈਆਣੇ ਤੋਂ, ਬਾਈ ਨਵਜੋਤ, ਬਾਈ ਮੀਤ ਚੀਮਾ ਤੇ ਬਾਈ ਅਮਰੀਕ ਦੇ ਪਿੰਡੋਂ ਬਾਈ ਸੀਗੇ, ਹਨਾ। ਬਾਈਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਇੰਨੀ ਲਗਨ ਦੇ ਨਾਲ ਜਾਨਵਰਾਂ ਨੂੰ ਰੱਖਿਆ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ ਬੈਠ ਕੇ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਅਗਲੀਆਂ ਵੀਡੀਓ ਵੀ ਬਾਈ ਆ ਰਹੀਆਂ ਨੇ, ਸਾਰੇ ਭਰਾ ਦੇਖਦੇ ਰਹਿਓ। ਆਜੋ ਫਿਰ ਗੱਲ ਸ਼ੁਰੂ ਕਰਦੇ ਆਂ। ਯੰਗ ਫਾਰਮਰ ਚੈਨਲ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣਾ ਭਰਾ ਨਾਲ ਅਮਰੀਕ ਬਾਣੀ ਸਟੱਡ ਫਾਰਮ ਤੋਂ ਬਾਈ ਹੋਰਾਂ ਦਾ ਨੁਕਰਿਆਂ ਦਾ ਸ਼ੌਂਕ ਹੈਗਾ। ਅੱਜ ਬਾਈ ਨਾਲ ਗੱਲਬਾਤ ਤਾਂ ਕਰਾਂਗੇ ਇਹਨਾਂ ਦੇ ਘੋੜਿਆਂ ਦੇ ਸ਼ੌਂਕ ਬਾਰੇ ਤੇ ਆਪਣੇ ਨਾਲ ਬਾਕੀ ਜਿੰਨੇ ਭਰਾ ਬੈਠੇ ਆ ਇਹਨਾਂ ਦਾ ਵੀ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਤੇ ਬਾਈ ਅਮਰੀਕ ਦਾ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਹੋਰ ਠੀਕ ਠਾਕ ਹੋ?
ਬਹੁਤ ਚੜ੍ਹਦੀ ਕਲਾ ਜੀ। ਤੇ ਆ ਬਾਈ ਤੁਹਾਡਾ ਨਿੱਘੇ ਸੱਦੇ ਤੇ ਆਉਣ ਲਈ।
ਹਾਂਜੀ ਬਾਈ, ਧੰਨਵਾਦ ਬਹੁਤ ਬਹੁਤ। ਤੇ ਬਾਈ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਹਨਾ, ਆਪਣਾ ਪੂਰਾ ਨਾਮ, ਸਟੱਡ ਫਾਰਮ ਕਿੱਥੇ ਆ ਆਪਣਾ, ਲੋਕੇਸ਼ਨ ਸਹੀ ਕੀ ਹੈਗੀ ਆ ਤੇ ਆਪਣਾ ਨੰਬਰ ਵੀ ਬੋਲ ਦਿਓ।
ਠੀਕ ਬਾਈ, ਅਮਰੀਕ ਸਿੰਘ ਹੈਗਾ ਮੇਰਾ ਨਾਮ, ਪਿੰਡ ਭਾਗੀ ਬਾਂਦਰ ਆ ਜਾਂਦਾ, ਬਠਿੰਡੇ ਤੋਂ ਤਲਵੰਡੀ ਰੋਡ ਆ ਜਿਹੜਾ ਆਪਣਾ, ਵਿਚਾਲੇ ਪਿੰਡ ਆ ਜਾਂਦਾ ਭਾਗੀ ਬਾਂਦਰ।
ਠੀਕ ਹੈ ਬਾਈ।
ਸਟੱਡ ਫਾਰਮ ਦਾ ਨਾਮ ਬਾਣੀ ਆ।
ਜੀ ਬਾਈ।
ਇੰਸਟਾ ਤੇ ਬਾਈ ਦਾ ਅਕਾਊਂਟ ਬਣਿਆ ਬਾਈ, ਬਾਣੀ ਸਟੱਡ ਫਾਰਮ, ਆਪਾਂ ਨਾਲ ਲਿੰਕ ਵੀ ਦਿੱਤਾ ਹੋਇਆ, ਤੁਸੀਂ ਫੋਲੋ ਜ਼ਰੂਰ ਕਰਿਓ। ਤੇ ਬਾਈ ਆਪਣਾ ਵੈਸੇ ਕੀ ਕੰਮ ਹੈਗਾ, ਮੁੱਖ ਕਿੱਤਾ ਕੀ ਹੈਗਾ ਆਪਣਾ?
ਮੈਂ ਤਾਂ ਬਾਈ ਖੇਤੀ ਆ ਤੇ ਨਾਲ ਨਾਲ ਆਪਣਾ ਘੋੜਿਆਂ ਦਾ ਗਾ।
ਹਾਂਜੀ, ਠੀਕ ਹੈ। ਘੋੜਿਆਂ ਦਾ ਸ਼ੌਂਕ ਕਦੋਂ ਤੋਂ ਪਿਆ ਸੀ ਆਪਾਂ ਨੂੰ?
ਹੈ ਤਾਂ ਬਾਈ ਬਚਪਨ ਤੋਂ ਹੀ ਆ ਇਹ।
ਅੱਛਾ,
ਹਾਂਜੀ, ਤੇ ਇਹ ਹੋਇਆ ਆਪਣਾ 2021 ਚ ਆ ਕੇ ਪੂਰਾ ਹੋਇਆ।
ਠੀਕ ਹੈ, 5 ਸਾਲ ਹੋ ਗਏ।
ਹਾਂਜੀ ਬਾਈ।
ਬਚਪਨ 'ਚ ਕਿੱਥੋਂ ਦੇਖ ਕੇ ਪਿਆ ਸੀ ਸ਼ੌਂਕ, ਰਿਸ਼ਤੇਦਾਰਾਂ ਦੇ ਜਾਂ ਪਿੰਡ 'ਚ ਕਿਤੇ ਰੱਖਿਆ ਸੀ?
ਆਪਣੇ ਵੀ ਨਿਹੰਗਾ ਸਿੰਘਾਂ ਦੇ ਸੀਗੀ ਤੇ ਨਿਹੰਗਾ ਸਿੰਘਾਂ ਦੇ ਘੋੜਿਆਂ ਨਾਲ ਜਾ ਕੇ ਮੈਂ ਵੀਡੀਓ ਕਰਵਾਉਂਦਾ ਰਿਹਾ।
ਅੱਛਾ ਅੱਛਾ, ਵਿਸਾਖੀ ਤੇ ਜਦੋਂ ਆਉਂਦੇ ਸੀ ਹਨਾ। ਠੀਕ ਹੈ। ਤੇ ਫਿਰ ਪਹਿਲਾ ਜਾਨਵਰ ਬਾਈ ਕਦੋਂ ਲੈ ਕੇ ਆਏ ਸੀਗੇ?
ਪਹਿਲਾ ਜਾਨਵਰ ਬਾਈ 2021 ਚ ਲਿਆ ਸੀ ਆਪਾਂ।
ਅੱਛਾ, ਕੀ ਲਿਆ ਸੀ ਉਦੋਂ ਵੀ?
ਘੋੜੀ ਲਈ ਸੀ ਬਾਈ ਆਪਾਂ।
ਅੱਛਾ, ਇਹ ਘੋੜੀ ਲਈ ਸੀ। ਕਿੱਥੋਂ ਖਰੀਦੀ ਸੀ ਬਾਈ ਇਹ?
ਆਪਣੇ ਤਲਵੰਡੀ ਸਾਬੋ ਮੇਲੇ ਤੋਂ ਲਈ ਸੀ ਆਪਾਂ।
ਅੱਛਾ, ਤੇ ਫਿਰ ਇਹਨੇ ਅੱਗੇ ਕਿਵੇਂ ਰੰਗ ਭਾਗ ਲਾਏ?
ਅੱਗੇ ਨੇ ਬਾਈ ਜੀ ਆਪਾਂ ਪਾਸ ਤੋਂ ਮਿਲੇ ਸੀ ਬੱਚਾ ਇੱਥੇ ਬਹੁਤ ਜ਼ਿਆਦਾ ਚੰਗਾ, ਤੇ ਉਹ ਆਪਾਂ ਆਪਣੇ ਸਿੰਘਾਂ ਦੀ ਢਾਬ ਗੁਰੂ ਘਰ ਚੜ੍ਹਾਤਾ ਸੀ ਜੀ।
ਅੱਛਾ,
ਸ਼ਰਤ ਕੀ ਆਪਣੇ ਮਨ 'ਚ, ਗੁਰੂ ਘਰ ਦੇ ਇੱਕ ਲੇਖੇ ਲਾਉਣਾ ਬੱਚਾ ਆਪਾਂ, ਕੋਈ ਵੀ ਪਹਿਲਾ ਹੋਵੇ।
ਪਾਰਸ ਘੋੜਾ ਬਾਈ ਜਿਹੜਾ ਭੁੱਲਰਾਂ ਵਾਲਾ?
ਹਾਂਜੀ, ਭਿੰਦਰ ਭੁੱਲਰ ਵਾਲਾ ਜੀ।
ਠੀਕ ਹੈ ਬਾਈ। ਤੇ ਉਹ
ਸਟਾਲੀਅਨ ਲਿਆ ਗਾ ਬਾਈ ਭਿੰਦਰ ਭੁੱਲਰ ਦੀ ਦੇਣੀ ਆਪਾਂ ਨੂੰ।
ਅੱਛਾ, ਜਿਹੜਾ ਆਪਾਂ ਬਾਈ ਤੁਸੀਂ ਸ਼ਾਰਟ ਦੇਖ ਰਹੇ ਹੋ ਹਨਾ, ਬਾਈ ਕੋਲੇ ਸਟਾਲੀ ਆ ਨਾ ਨੁਕਰਾ, ਤੇ ਨਾਮ ਕੀ ਇਹਦਾ ਬਾਈ?
ਦਿਲਾਵਰ ਬਾਈ।
ਦਿਲਾਵਰ ਘੋੜਾ ਹਨਾ, ਜਿਹਦੇ ਕਰਕੇ ਆਪਾਂ ਇੱਥੇ ਆਏ ਆ, ਜਿਹਨੂੰ ਸ਼ੂਟ ਕਰਨ ਆਏ ਆ। ਤੇ ਇਹਦੀ ਵੀ ਕਹਾਣੀ ਦੱਸੋ ਬਾਈ, ਕਿਵੇਂ ਆਇਆ ਤੁਹਾਡੇ ਕੋਲੇ, ਕਿੱਥੇ ਦੇਖਿਆ ਸੀ ਪਹਿਲਾਂ ਇਹ?
ਬਾਈ ਜੀ ਅਸੀਂ ਨਾ ਬਾਈ ਭਿੰਦਰ ਕੋਲੇ ਗਏ ਸੀ ਘੋੜੀ ਮੰਗਾਉਣ ਆਪਣੀ ਆਹੀ ਜਿਹੜੀ ਪਹਿਲਾਂ ਲਈ ਸੀ।
ਹਾਂਜੀ। ਅੱਛਾ,
ਤੇ ਉੱਥੋਂ ਪਹਿਲੀ ਵਾਰ ਹੀ ਦੇਖਿਆ ਜਦੋਂ ਸਾਡੇ ਦਿਲ ਨੂੰ ਲੱਗ ਗਿਆ ਸੀਗਾ ਇਹ।
ਠੀਕ ਹੈ।
ਔਕਾਤ ਹੈ ਨਹੀਂ ਸੀ ਲੈਣ ਦੀ, ਸਹੀ ਦੱਸੀਏ ਪਹਿਲਾਂ ਹਨਾ।
ਹਾਂਜੀ। ਅੱਛਾ।
ਉਦੋਂ ਛੋਟਾ ਸੀਗਾ ਬੱਚਾ, ਤੇ ਜਦੋਂ ਅਸੀਂ ਜਾਂਦੇ ਸੀ ਹਰ ਵਾਰੀ ਸਾਡੇ ਮੂਹਰੇ ਆ ਜਾਂਦਾ ਸੀ।
ਹੂੰ।
ਤੇ ਆਉਣ ਕਾਰਨ ਤੇ ਅਸੀਂ ਆ ਫੇਰ ਘੋੜੀ ਮਿਲਾਉਣ ਗਏ ਸੀਗੇ ਆਪਣੀ।
ਅੱਛਾ,
ਬਾਈ ਭਿੰਦਰ ਕਹਿੰਦਾ ਵੀ ਅਸੀਂ ਘੋੜਾ ਸੇਲ ਕਰਨਾ, ਤੇ ਉਹ ਚੱਕਰ 'ਚ ਹੀ ਅਸੀਂ ਆਖਿਆ ਵੀ ਚੱਲ ਬਾਈ ਤੈਨੂੰ ਰਾਏ ਕਰਕੇ ਦੱਸਾਂਗੇ, ਘੋੜਾ ਸਾਡੇ ਪਾਸ ਆਗਾ।
ਠੀਕ ਹੈ। ਹੂੰ। ਅੱਛਾ,
ਤੇ ਸਵਾਬ ਬਣਦਾ ਬਣਦਾ ਤੇ ਆਪਣੇ ਵਾਹਿਗੁਰੂ ਨੇ ਘਰੇ ਹੀ ਭੇਜਤਾ ਇਹਨੂੰ।
ਠੀਕ ਹੈ ਬਾਈ। ਕਿੰਨਾ ਟਾਈਮ ਹੋ ਗਿਆ ਖਰੀਦੇ ਨੂੰ ਬਾਈ?
ਆਪਣੇ ਕੋਲੇ 1.5 ਕੁ ਮਹੀਨਾ ਹੋ ਗਿਆ ਬਾਈ।
1.5 ਮਹੀਨੇ ਹੋਇਆ ਬਾਈ ਦੇ ਘਰੇ ਆਏ ਨੂੰ। ਤੇ ਬਾਈ ਕੀ ਕੁਆਲਟੀਆਂ ਹੈਗੀਆਂ ਨੇ, ਹਾਈਟ ਹੁਈਟ ਕਿੰਨੀ ਹੈ, ਉਮਰ ਕਿੰਨੀ ਹੋ ਗਈ ਇਹਦੀ?
ਬਾਈ ਜੀ ਪਹਿਲਾਂ ਨਾ ਆਪਾਂ ਦੱਸਿਆ ਸੀਗਾ ਵੀ 63 ਪਲੱਸ ਹੈਗਾ।
ਹੂੰ।
ਭਰਾ ਆਪਣੇ ਆਏ ਸੱਜਣਾ, ਉਹਨਾਂ ਨੇ ਮਿਣਿਆ ਜਦੋਂ ਇਹ 64 ਤੋਂ ਬਾਹਰ ਆ ਬਾਈ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ। ਉਹ ਕਹਿੰਦੇ ਵੀ ਤੂੰ 63 ਪਲੱਸ ਕਿਉਂ ਕਹਿਣਾ ਇਹਨੂੰ, 64 ਤੋਂ ਬਾਹਰ ਆ ਕਹਿੰਦੇ।
ਹੂੰ।
ਇਹ ਰੀਤਾ ਲਾ ਕੇ ਫੱਟੀ ਵਾਲਾ ਜਿਹੜੀ ਹਾਈਟ ਆ ਉਹ 64 ਤੋਂ ਬਾਹਰ ਜਾਂਦੀ ਜੀ।
ਠੀਕ ਹੈ ਬਾਈ।
ਹਾਂ,
64 ਪਲੱਸ ਆ ਬਾਈ ਇਹ ਬੱਚਾ। ਦੀ ਉਮਰ ਕਿੰਨੀ ਇਹਦੀ ਬਾਈ?
ਇਹ 3 ਸਾਲ ਹੋ ਗਿਆ ਜੀ ਪ੍ਰੋਪਰ ਜੀ।
3 ਸਾਲ ਦਾ। ਠੀਕ ਹੈ ਬਾਈ। ਤੇ ਬਾਈ ਇਹਦਾ ਪਿਛੋਕੜ ਗੱਲ ਕਰੀਏ ਹਨਾ, ਲਾਈਨ ਕਿਹੜੀ ਦਾ ਆ ਗਿਆ ਇਹ ਬੱਚਾ?
ਇਹ ਸਾਹੋਕੇ ਲਾਈਨ ਚੋਂ ਜੀ।
ਸਾਹੋਕੇ ਲਾਈਨ ਦਾ, ਜਿਹੜੀ ਨੁਕਰਿਆਂ ਦੀ ਮਸ਼ਹੂਰ ਲਾਈਨ ਆ ਬਾਈ, ਸਾਹੋਕੇ ਲਾਈਨ।
ਹਾਂਜੀ।
ਤੇ ਮਾਂ ਪਿਓ ਕਿਹੜਾ ਸੀ ਇਹਦਾ ਬਾਈ?
ਮਾਂ ਪਿਓ ਜੀ ਦਾ ਆਸਕਰ ਆ।
ਹਾਂ,
ਹਾਂ ਜੀ, 63 ਇੰਚ ਦੀ ਨੁਕਰੀ ਹੈ ਜੀ, ਬਹੁਤ ਚੰਗੀ ਘੋੜੀ ਹੈ।
ਠੀਕ ਹੈ ਬਾਈ। ਪਿਓ ਕਿੱਥੇ ਆ ਬਾਈ ਘੋੜਾ ਆਸਕਰ ਹੁਣ?
ਉਹ ਬਾਈ ਆਮਣੇ ਕੋਲੇ ਜਟਾਣੇ ਪਿੰਡ।
ਠੀਕ ਹੈ ਜੀ। ਜਟਾਣਾ ਜਿਹੜਾ ਆਪਣੇ ਤੋਂ ਕੋਟਕਪੂਰੇ ਕੋਲੇ ਰਹਿ ਗਿਆ, ਬਾਂਦਰ ਜਟਾਣਾ ਬਾਈ ਹਨਾ। ਠੀਕ ਹੈ ਬਾਈ। ਬਹੁਤ ਸੋਹਣਾ ਬਾਈ, ਬਾਈ ਕੋਲੇ ਸਟਾਲੀਅਨ ਇਹ ਤਿਆਰ ਹੋ ਰਿਹਾ। ਤੇ ਇਹਦੀ ਫਿਰ ਬਾਈ ਸਟੱਡ ਸਰਵਿਸ ਵੀ ਕਰਤੀ ਸ਼ੁਰੂ?
ਹਾਂਜੀ ਬਾਈ ਕਰ।
ਅੱਛਾ, ਕਿੰਨੀ ਫੀਸ ਰੱਖੀ ਆ ਬਾਈ?
ਹਾਂਜੀ। ਆਪਾਂ 16,000 ਰੱਖੀ ਹੈ ਬਈ।
ਬਿਲਕੁਲ ਹੀ ਜਾਇਜ਼।
ਜਮਾਂ ਬਿਲਕੁਲ ਜਾਇਜ਼।
ਲਓ ਬਈ ਦੋਸਤੋ, ਬਹੁਤ ਸੋਹਣਾ ਨੁਕਰਾ ਵਛੇਰਾ ਹਨਾ। ਬਾਕੀ ਹਜੇ ਨੇ ਬਾਨਾ ਘੋੜਾ ਤਾਂ ਹਜੇ ਬੱਚਾ ਹੀ ਆ, ਤੇ 16,000 ਫੀਸ ਰੱਖੀ ਆ ਬਾਈ ਨੇ, ਜਮਾ ਜਾਇਜ਼। ਬਾਈ ਜਿਵੇਂ ਤੁਸੀਂ ਗੱਲ ਕਰੀਏ ਵੀ ਬੱਚਾ ਜੀ ਦੇਖਦੇ ਹੁੰਦੇ ਸੀ ਪਰ ਔਕਾਤ ਹੈ ਨਹੀਂ ਸੀ ਲੈਣ ਦੀ। ਹੋਰ ਵੀ ਭਰਾ ਬਹੁਤ ਆ ਜਿਨ੍ਹਾਂ ਕੋਲੇ ਕੋਈ ਇੱਕ ਦੋ ਘੋੜੀਆਂ ਹਨਾ ਚੰਬੀਆਂ ਚੁੰਬੀਆਂ ਰੱਖ ਲੈਂਦੇ ਆ ਸਸਤੀਆਂ, ਪਰ ਫੀਸ ਉਹ ਵੀ ਨਹੀਂ ਦੇ ਸਕਦੇ। ਜਿਵੇਂ ਕੋਈ ਲੋੜਵੰਦ ਭਰਾ ਆਉਂਦਾ, ਇਹਦੇ ਚੋਂ ਵੀ ਮਾਨਤਾਨ ਹੋ ਜੂ ਮਾੜਾ ਮੋਟਾ?
ਜ਼ਰੂਰ ਬਾਈ ਜ਼ਰੂਰ, ਕੋਈ ਨਾਰਾਜ਼ ਹੋ ਕੇ ਨਹੀਂ ਜਾਊਗਾ।
ਠੀਕ ਹੈ ਬਾਈ।
ਪਰ ਇੱਕ ਸਾਡੀ ਛੋਟੀ ਜਿਹੀ ਬੇਨਤੀ ਆ, ਕੋਲੇ ਆ 1.5 ਮਹੀਨੇ ਦੇ ਵਿੱਚ ਪੂਛਾਂ ਮਰੋੜਨ ਵਾਲੇ ਬੰਦੇ ਬਾਹਲੇ ਆਏ।
ਹੂੰ। ਅੱਛਾ, ਸਵਾਦ ਲੈਣ ਵਾਲੇ ਬਾਹਲੇ
ਹਾਂਜੀ, ਸਵਾਦ ਲੈਣ ਵਾਲੇ ਉਸੇ ਲੰਗਾ ਜੀ ਫੀਸ ਕਹਿੰਦੇ ਸਾਨੂੰ ਅੱਜ ਹੀ ਘਟਾਓ ਹਨਾ, ਪਹਿਲਾਂ ਜੀ ਨਹੀਂ ਬਈ ਹੋਣਾ।
ਅੱਛਾ,
ਜਦੋਂ ਘੋੜੀ ਆ ਗਈ ਮਾਨਤਾਨ ਪੂਰਾ ਕਰਕੇ ਤੋਰਾਂਗੇ।
ਜਦੋਂ ਬੰਦਾ ਘਰੇ ਖੜਾ ਹੋਊਗਾ ਬਈ ਘੋੜੀ ਲੈ ਕੇ ਫੇਰ ਹੀ ਮਾਨਤਾਨ ਹੁੰਦਾ ਹਨਾ। ਤੇ ਸਵਾਦ
ਤਾਂ ਕਹਿੰਦਾ ਵੀ ਜਾਣ ਕੇ ਰੇਟ ਵੀ ਖਰਾਬ ਕਰਨ ਦੇ ਮਾਰੇ ਆ ਜਾਂਦੇ ਹਨਾ, ਵੀ ਉਹ ਤਾਂ ਇੰਨੀ ਲਈ ਜਾਂਦਾ ਜਾਂ ਉਹ ਕਰੀ ਜਾਂਦਾ, ਬਹੁਤ ਬੰਦੇ ਆ, ਪਰ ਪੈਲਟ 'ਚ ਨਹੀਂ ਬਈ ਹੋਣਾ। ਜੇ ਕੁੜੀ ਆ ਗਈ ਉਦੋਂ ਮਾਨਤਾਨ ਪੂਰਾ ਕਰਕੇ ਤੋਰਾਂਗੇ।
ਘੋੜੀਆਂ ਕਿੰਨੀਆਂ ਮੇਟ ਹੋ ਗਈਆਂ ਇਹਦੇ ਤੋਂ ਬਈ ਹੁਣ ਤੱਕ?
ਬਾਈ ਭਿੰਦਰ ਨੇ ਜੀ ਕਰਾਂਗਾ ਸੀਗੀਆਂ 15 ਦਾ।
ਅੱਛਾ, ਠੀਕ ਹੈ।
ਦੇ ਮੁਤਾਬਕ ਉਹਨਾਂ ਦੇ। ਤੇ 6 ਅਸੀਂ ਆਪ ਕਰਾਤੀ।
ਤੁਹਾਡੇ ਘਰੇ ਆ ਕੇ 6 ਹੋ ਗਈਆਂ।
ਹਾਂਜੀ।
ਜਿਹੜੀਆਂ ਆਪਣੇ ਘਰੇ ਖੜੀਆਂ ਬਈ ਘੋੜੀਆਂ ਇਹ?
ਇਹਨਾਂ 'ਚ 2 ਮੇਟ ਹੋ ਗਈਆਂ ਜੀ।
2 ਮੇਟ ਹੋ ਗਈਆਂ।
ਇੱਕ ਆਪਣਾ ਬਾਈ ਮਨਿੰਦਰ ਆ।
ਹਾਂਜੀ।
ਕੁੜੀ ਮੇਟ ਹੋ ਗਈ।
ਬਾਈਆਂ ਬਾਰੇ ਵੀ ਦੱਸ ਦਿਓ ਬਈ ਹਨਾ, ਰਹਿ ਗਿਆ ਸੀਗਾ ਆਪਣੇ।
ਉਹ ਬਾਈ ਨਵਜੋਤ ਆਪਣਾ ਭਰਾ ਭਲਾਈਆਂ ਨੇ ਤੋਂ।
ਹਾਂਜੀ ਬਾਈ।
ਇਹ ਮੇਰਾ ਭਰਾ ਹੀ ਹੈ ਮਨਿੰਦਰ ਆ। ਇੱਧਰ ਮੇਰੇ ਚਾਚਾ ਜੀ ਆ ਗਏ।
ਠੀਕ ਹੈ।
ਤੇ ਇੱਧਰ ਬਾਈ ਆ ਜੀ ਆਪਣਾ ਰਿਸ਼ਤੇਦਾਰ। ਤੇ ਪਿੱਛੇ ਚਾਚੇ ਦਾ ਬੇਟਾ ਬੈਠਾ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਬਾਈ ਹੋਰਾਂ ਦਾ ਪੂਰਾ ਸਾਥ ਆ ਫਿਰ?
ਪੂਰਾ ਹੀ ਪੂਰਾ ਸਹਿਯੋਗ, ਪੂਰਾ ਸਾਥ ਜੀ।
ਤੇ ਬਾਈ ਜਦੋਂ ਇਹ ਕੰਮ 'ਚ ਆਏ ਸੀਗੇ ਘੋੜਿਆਂ ਵਾਲੇ 'ਚ, ਜਿਵੇਂ ਆਪਣੇ ਜ਼ਿਮੀਂਦਾਰ ਭਰਾ ਕਈ ਡਰਦੇ ਹੁੰਦੇ ਆ ਯਾਰ ਵੀ ਮਹਿੰਗਾ ਜਾਨਵਰਾਂ ਨੁਕਸਾਨ ਨਾ।
26 ਘੰਟੇ ਤੋਂ ਘੱਟ ਤਾਂ ਕੋਈ ਗੱਲ ਬਣਦੀ ਨਹੀਂ ਨਾ।
ਤੇ ਬਾਈ ਖੁਰਾਕ ਕੀ ਰਹਿੰਦੀ ਹੈ ਘੋੜਿਆਂ ਦੀ? ਜਿਵੇਂ ਤੁਹਾਡੇ ਕੋਲੇ 5 ਕਨਾਕ ਹੋ ਗਿਆ ਹਨਾ, ਕੀ ਖੁਰਾਕ ਪਾਉਣੇ ਇਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਸੁਬਾਹ ਤੋਂ ਲੈ ਕੇ ਸ਼ਾਮ ਤੱਕ ਤਾਂ ਬਈ ਆਪਾਂ ਸਿੰਪਲ ਹੀ ਖੁਰਾਕ ਦੇਈ ਜਾਂਦੇ ਹਾਂ ਇਹਨਾਂ ਨੂੰ। ਜਿਵੇਂ ਹਰਾ ਚਾਰਾ ਤਾਂ ਨਾਰਮਲ ਹੀ ਆ ਗਿਆ ਆਪਣਾ ਇਹ ਤਾਂ।
ਜਿਹੜੇ ਘਰ ਦੇ ਪੱਠੇ ਹੁੰਦੇ ਆ।
ਜੀ। ਇਹ ਨਾਲ ਮੂੰਗਫਲੀ ਨੀਰਾ ਦੇਈ ਜਾਂਦੇ ਆ, ਐਕਸਟਰਾ ਦਾਣਾ ਦਿੰਦੇ ਉਹਨਾਂ ਨੂੰ।
ਠੀਕ ਆ। ਅੱਛਾ। ਠੀਕ।
ਦਾਣਾ ਆਪਾਂ ਆਪ ਹੀ ਤਿਆਰ ਕਰਦੇ, ਜਿਵੇਂ ਜੌਂ, ਜਵੀ, ਛੋਲੇ, DOC, ਇਹ ਚੀਜ਼ਾਂ ਦਿੰਦੇ ਬਈ ਆਪਾਂ।
ਠੀਕ ਹੈ। ਤੇ ਜਿਹੜਾ ਜਿਵੇਂ ਡਾਕਟਰੀ ਇਲਾਜ ਹੁੰਦਾ ਕੋਈ ਬਿਮਾਰੀਆਂ ਵਗੈਰਾ, ਉਹ ਫਿਰ ਬਈ ਡਾਕਟਰ ਆਉਂਦੇ ਆਪਣੇ ਕੋਲੇ?
ਹਾਂਜੀ, ਉਹ ਦੋ ਡਾਕਟਰ ਹੈਗੇ ਆਪਣੇ ਏਰੀਏ ਦੀ, ਵਧੀਆ ਬੰਦੇ ਆ, ਭਰਾ ਹੀ ਆਪਣੇ ਉਹ।
ਅੱਛਾ। ਠੀਕ ਹੈ।
ਤੇ ਸਹੂਲਤ ਪੂਰੀ ਆ। ਘੋੜੀ ਵਾਲਾ ਬੰਦਾ ਵੀ ਜਦੋਂ ਆਉਂਦਾ ਡਾਕਟਰ ਦੀ ਸਹੂਲਤ ਪੂਰੀ ਆ ਬਈ।
ਹੂੰ।
ਜੇ ਕਿਸੇ ਨੂੰ ਐਂ ਲੱਗਦਾ ਵੀ ਇਹਨਾਂ ਡਾਕਟਰ ਤੋਂ ਕੋਈ ਕਮੀ ਪੇਸ਼ੀ ਲੱਗਦੀ ਆ ਉਹਨਾਂ ਨੂੰ ਨਾ, ਉਹ ਆਪਦਾ ਹੀ, ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਆਪਦਾ ਵੀ ਲਿਆ ਸਕਦੇ। ਤੇ ਮੀਟਿੰਗ ਦਾ ਬਈ ਕੀ ਪ੍ਰੋਸੀਜਰ ਹੁੰਦਾ ਉਹ ਵੀ ਥੋੜਾ ਦੱਸ ਦਿਓ ਨਾ, ਕਿੰਨੇ ਜੰਪ ਦਿੰਦੇ ਹੋ, ਕਿਵੇਂ ਘੋੜੀ ਇੱਥੇ ਬੰਦਾ ਤੁਹਾਡੇ ਕੋਲ ਹੀ ਰੋਕ ਕੇ ਜਾਊਗਾ ਜਾਂ ਨਾਲ ਦੀ ਨਾਲ ਹੀ ਵਾਪਸ ਕਰ ਦਿੰਦੇ ਹੋ?
ਉਹ ਤਾਂ ਅਗਲੇ ਦੀ ਸ਼ਰਧਾ ਵੀ ਘੋੜੀ ਲੈ ਕੇ ਨਹੀਂ ਤਾਂ, ਪਰ ਆਪਾਂ ਘੋੜੀ ਰੋਕਣ ਦਾ ਪ੍ਰਬੰਧ ਪੂਰੀ ਹੀ ਆਪਣੇ ਕੋਲ।
ਅੱਛਾ, ਤੁਹਾਡੇ ਕੋਲ ਹੈਗਾ ਪ੍ਰਬੰਧ?
ਹਾਂਜੀ ਹਾਂ।
ਜਿਵੇਂ ਕੋਈ ਦੂਰੋਂ ਆਉਂਦਾ ਹਨਾ, ਵੀ ਛੱਡ ਵੀ ਸਕਦਾ ਤੁਹਾਡੇ ਕੋਲੇ ਘੋੜੀ। ਕਿੰਨੇ ਦਿਨ ਛਡਾ ਲੈਂਦੇ ਹੋ ਫਿਰ?
ਵੱਧ ਤੋਂ ਵੱਧ 10 ਦਿਨ ਬਈ।
ਅੱਛਾ।
ਜੇ ਕੋਈ ਗੱਭਣ ਚੈੱਕ ਪਾਸ ਦੀ ਕਹਿੰਦਾ ਹੈਗਾ ਤੇ ਉਹ ਬਾਈ ਐਕਸਟਰਾ ਚਾਰਜ ਲੱਗਣਾ ਉਹਦਾ।
ਡਾਕਟਰ ਦੀ ਫੀਸ ਵੀ ਦੇਣੀ ਪਊ।
ਹਾਂਜੀ ਹਾਂਜੀ, ਉਹ ਐਕਸਟਰਾ ਆ ਜਾਂਦਾ ਸਾਰਾ ਕੁਝ।
ਠੀਕ ਹੈ ਬਾਈ। ਠੀਕ ਹੈ। ਅੱਗੇ ਫਿਰ ਬਈ ਹੋਰ ਕੀ ਸੁਪਨੇ ਹੈਗੇ ਆਉਣ ਵਾਲੇ ਟਾਈਮ ਦੇ ਵਿੱਚ? ਕਿਉਂਕਿ ਨੁਕਰਿਆਂ ਦੇ ਵਿੱਚ ਤਾਂ ਤੁਹਾਡੇ ਕੋਲੇ ਚੰਗੀ ਕਲੈਕਸ਼ਨ ਹੋ ਗਈ ਆ ਹਨਾ, ਹੁਣ ਹੋਰ ਵੀ ਘੋੜੀਆਂ ਘਾੜੀਆਂ ਲੈ ਕੇ ਆਉਂਗੇ ਕੋਈ?
ਹਾਂ ਹਾਂਜੀ, ਆਵਾਂਗੇ।
ਠੀਕ ਹੈ ਬਾਈ।
ਵਧੀਆ ਕਲੈਕਸ਼ਨ ਆਪਾਂ ਆਪਦੀ, ਬਾਕੀ ਨਾ ਬੱਚੇ ਤਿਆਰ ਕਰਕੇ ਗਾਹਾਂ ਸੇਲ ਕਰਾਂਗੇ ਹੁਣ।
ਅੱਛਾ।
ਮਾਲਕ ਨੇ ਮਿਹਰ ਕਰੀ ਤਾਂ।
ਇਹਦਾ ਰਿਜ਼ਲਟ ਵੀ ਆਇਆ ਬਈ, ਕੋਈ ਸੂਈ ਹੈ ਘੋੜੀ?
ਨਹੀਂ, ਹਾਲ ਤੱਕ ਤਾਂ ਹਜੇ ਛੱਡਣ ਲੱਗੇ ਆਪਾਂ।
ਅੱਛਾ।
ਆਪਣੇ ਘਰੋਂ ਤਾਂ ਕੋਈ ਨਹੀਂ ਆਇਆ, ਜੋ ਹੋਇਆ ਹੋਵੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ।
ਹਾਂਜੀ।
ਤੇ ਜਿਹੜੇ ਭਰਾ ਬਈ ਇਸ ਕੰਮ 'ਚ ਆਉਣਾ ਚਾਹੁੰਦੇ ਆ, ਨਵੇਂ ਵੀਡੀਓ ਦੇਖ ਰਹੇ ਆ ਨਾ, ਕੀ ਕਹਿਣਾ ਚਾਹੋਗੇ ਘੋੜਿਆਂ ਦੇ ਸ਼ੌਂਕ ਬਾਰੇ? ਪਹਿਲਾਂ ਕੀ ਕੀ ਗੱਲਾਂ ਧਿਆਨ 'ਚ ਹੋਣੀਆਂ ਚਾਹੀਦੀਆਂ ਜੇ ਘੋੜਿਆਂ ਦੇ ਕੰਮ 'ਚ ਆਉਣਾ ਕਿਸੇ ਨੇ?
ਪਹਿਲਾਂ ਤਾਂ ਬਾਈ ਜੀ ਉਹਨਾਂ ਨੂੰ ਨਾ ਦੇਖਣਾ ਚਾਹੀਦਾ ਜਾਨਵਰ ਤੁਰ ਫਿਰ ਕੇ। ਜਿੰਨਾ ਵੀ ਜਾਨਵਰ ਆਪਾਂ ਤੁਰ ਕੇ ਦੇਖਾਂਗੇ, ਹਾਂਜੀ, ਤੇ ਉਨੇ ਹੀ ਬੰਦੇ ਨੂੰ ਜਾਣਕਾਰੀ ਤੇ ਨੌਲੇਜ ਜ਼ਿਆਦਾ ਆਉਂਦੀ ਆ।
ਮਾਰਕੀਟ ਦੇਖੋ। ਠੀਕ ਹੈ।
ਇਹ ਚੀਜ਼ਾਂ ਨੇ, ਤਜਰਬਾ ਵੱਧਦਾ ਬੰਦੇ ਦਾ ਤੁਰ ਫਿਰ ਕੇ ਦੇਖਣ ਨਾਲ।
ਹਾਂਜੀ।
ਇਹ ਮੇਨ
ਜਾਨਵਰ ਦੀ ਕੁਆਲਿਟੀ ਪਤਾ ਲੱਗਦੀ ਹੈ, ਰੇਟ ਰੂਟ ਹਨਾ।
ਜ਼ਿਆਦਾਤਰ ਨਾ ਸ਼ੋਅ ਬੰਦਾ ਜਿੰਨੀ ਵੀ ਦੇਖ ਸਕੇ ਉਨੀ ਥੋੜ੍ਹੀ ਆ। ਸ਼ੋਅ ਜ਼ਿਆਦਾ ਕੁਆਲਿਟੀ ਹੁੰਦੀ ਆ।
ਇਹ ਬੱਚਾ ਪਾਇਆ ਸੀ ਕਿਸੇ ਸ਼ੋਅ 'ਚ ਬਾਈ?
ਹਾਂਜੀ ਬਾਈ ਜੀ, ਇਹ ਬਾਈ ਸਿੰਦਰ ਨਹੀਂ ਪਾਇਆ ਸੀਗਾ ਜੰਡਿਆਲੀ ਸ਼ੋਅ ਤੇ ਜੀ।
ਅੱਛਾ। ਜੰਡਿਆਲੀ ਜਿਹੜਾ ਵੱਡਾ ਸ਼ੋਅ ਹੁੰਦਾ।
ਹਾਂਜੀ ਹਾਂਜੀ, ਸੱਤਵੀਂ ਪੋਜੀਸ਼ਨ ਆ ਗਈ ਸੀਗੀ।
ਕੀ ਪੋਜੀਸ਼ਨ ਆਈ ਉੱਥੇ ਫਿਰ? ਠੀਕ।
ਉਹ ਵੀ ਇਹਨਾਂ ਨੇ ਪੂਛ ਖਾ ਲਈ ਸੀਗੀ ਆਪਦੀ, ਤੇ ਉਹਦੇ ਕਾਰਨ ਸੱਤਵੀਂ ਪੋਜੀਸ਼ਨ ਆਈ ਜੀ। ਨਹੀਂ, ਇਹਨੇ ਪੋਜੀਸ਼ਨ ਜ਼ਿਆਦਾ ਨੇੜੇ ਵਗ ਜਾਣਾ ਸੀਗਾ।
ਠੀਕ ਹੈ। ਤੇ ਬਾਈ ਤੁਸੀਂ ਸ਼ਾਰਟ ਦੇਖ ਰਹੇ ਹੋ ਹਨਾ, ਸਟਾਲੀਅਨ ਜਿਹੜਾ ਦਿਲਾਵਰ ਆ ਬਾਈ ਕੋਲੇ। ਤੇ ਜਿਹੜੇ ਵੀ ਭਰਾ ਆਪਣੇ ਬਠਿੰਡੇ ਦੇ ਆਸ-ਪਾਸ ਆ, ਤਲਵੰਡੀ ਸਾਬੋ, ਮਾਨਸਾ ਹੋ ਗਿਆ ਹਨਾ, ਜਾਂ ਆਪਣਾ ਮੁਕਤਸਰ, ਮਲੋਟ, ਸਾਰਿਆਂ ਨੂੰ ਇਹ ਨੇੜੇ ਹੀ ਪੈਂਦਾ ਇਲਾਕਾ ਇਹ। ਭਾਗੀ ਬਾਂਦਰ ਔਨ ਰੋਡ ਪਿੰਡ ਆ, ਸਾਰੇ ਪਾਸਿਆਂ ਤੋਂ ਵਧੀਆ ਬਈ ਰੋਡ ਆਉਂਦੀ ਆ। ਜਦੋਂ ਮਰਜ਼ੀ ਆ ਕੇ ਬਾਈ ਦਾ ਇਹ ਤੁਸੀਂ ਜਿਹੜਾ ਸਟਾਲੀਅਨ ਆ ਦੇਖ ਸਕਦੇ ਹੋ। ਤੇ ਜਾਇਜ਼ ਹੀ ਬਾਈ ਨੇ ਫੀਸ ਰੱਖੀ ਆ। ਜਿਹੜਾ ਕੋਈ ਲੋੜਵੰਦ ਭਰਾ ਹੈਗਾ, ਕੋਈ ਗਰੀਬ ਭਰਾ ਜਿਹੜਾ ਆਊਗਾ ਬਾਈ ਕੋਲੇ, ਬਾਈ ਕਹਿੰਦਾ ਵੀ ਫੁੱਲ ਮਾਨਤਾਨ ਕਰਾਂਗੇ ਆਪਾਂ। ਤੇ ਬਾਈ ਆਪਣਾ ਨੰਬਰ ਦੱਸ ਦਿਓ ਇੱਕ ਵਾਰੀ।
ਆਪਣਾ ਨੰਬਰ ਹੈਗਾ 77472 46477, 98771 79428।
ਹਾਂਜੀ। ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਤੇ ਬਾਣੀ ਸਟੱਡ ਫਾਰਮ ਦੇ ਨਾਮ ਤੇ ਇਹਨਾਂ ਦਾ ਇੰਸਟਾ ਤੇ ਪੇਜ ਬਣਿਆ, ਸਾਰੇ ਭਰਾ ਫੋਲੋ ਜ਼ਰੂਰ ਕਰ ਲਿਓ। ਜਿਹੜੀ ਕੋਈ ਅਪਡੇਟ ਹੁੰਦੀ ਆ, ਜਿਵੇਂ ਬੱਚੇ ਆਉਣਗੇ ਇਹਦੇ ਅੱਗੇ, ਕੋਈ ਜਾਨਵਰ ਸੇਲ ਕਰਨਾ, ਬਾਈ ਹੋਰੀ ਉਹਦੇ ਤੇ ਪਾਉਂਦੇ ਰਹਿੰਦੇ ਆ। ਤੇ ਧੰਨਵਾਦ ਬਾਈ ਅਮਰੀਕ, ਸਮਾਂ ਦੇਣ ਲਈ ਬਹੁਤ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ ਬਾਈ। ਤੇ ਹੋਰ ਕੋਈ ਗੱਲਬਾਤ ਬਾਈ ਕਹਿਣੀ ਚਾਹੋ ਤਾਂ ਕਹਿ ਸਕਦੇ ਹੋ।
ਬਸ ਹੋਰ ਤਾਂ ਇਹ ਵਧੀਆ ਸ਼ੌਂਕ ਹੈ ਜੀ, ਆਪਣੇ ਪੰਜਾਬ ਦੀ ਬਰੀਡ ਆ, ਇਹਨੂੰ ਸਾਂਭ ਲਈਏ ਆਪਾਂ।
ਜਦੋਂ ਇਸ ਕੰਮ 'ਚ ਆਏ ਫਿਰ ਬਾਈ ਰਿਸ਼ਤੇਦਾਰ ਜਾਂ ਪਰਿਵਾਰ ਨੇ ਵੀ ਰੋਕਿਆ ਟੋਕਿਆ?
ਕੇਰਾਂ ਤਾਂ ਕਹਿੰਦੇ ਸੀਗੇ ਤਰਾਂ ਮਾਰਦੇ ਐਂ ਕਰਦੇ ਆ, ਪਰ ਉਦੋਂ ਬਾਅਦ ਤੁਹਾਨੂੰ ਪਰਿਵਾਰ ਆਪ ਹੀ ਸਾਂਭੀ ਜਾਂਦਾ ਆਪਣਾ ਪਹਿਲਾਂ।
ਹਾਂ, ਠੀਕ ਹੈ, ਹੁਣ ਵਧੀਆ ਸ਼ੌਂਕ।
ਘਰੋਂ ਜਾਣਾ ਪੈ ਜਾਂਦਾ ਪਾਸੇ ਆਸੇ ਤੇ ਪਰਿਵਾਰ ਹੀ ਸਾਂਭਦਾ ਆਪਣਾ।
ਠੀਕ ਹੈ ਬਾਈ।
ਹਾਂਜੀ।
ਹਾਂਜੀ ਦੋਸਤੋ, ਬਾਣੀ ਸਟੱਡ ਫਾਰਮ ਤੇ ਪਹੁੰਚੇ ਆ ਬਾਈ ਭਾਗੀ ਬਾਂਦਰ ਬਾਈ ਅਮਰੀਕ ਕੋਲ, ਤੇ ਬਾਈ ਦਾ ਨੁਕਰਿਆਂ ਦਾ ਸ਼ੌਂਕ ਆ ਹਨਾ। 4-5 ਸਾਲ ਹੋ ਗਏ ਬਾਈ ਨੂੰ ਇਸ ਸ਼ੌਂਕ ਚ ਆਏ ਨੂੰ, ਤੇ ਬਾਈ ਕੋਲੇ ਜਿਹੜੀ ਘੋੜਿਆਂ ਦੀ ਕਲੈਕਸ਼ਨ ਆ ਹਨਾ, ਉਹਦੇ ਨਾਲ ਆਪਾਂ ਤੁਹਾਨੂੰ ਰੂਬਰੂ ਕਰਾਉਣੇ ਆ। ਅਮਰੀਕ ਬਾਈ ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਠਾਕ ਹੋ?
ਹਾਂਜੀ ਬਈ ਚੜ੍ਹਦੀ।
ਤੇ ਬਾਈ ਆਪਣਾ ਪਹਿਲਾਂ ਤਾਂ ਨੰਬਰ ਦੱਸ ਦਿਓ ਜੀ।
77472 40477।
ਜੀ ਬਾਈ। ਕਿੰਨੇ ਸਾਲ ਹੋ ਗਏ ਬਾਈ ਸ਼ੌਂਕ ਕਰਦਿਆਂ ਨੂੰ?
2021 ਦੇ ਚੱਲਿਆ ਬਈ।
ਅੱਛਾ ਬਾਈ, ਤੇ ਕਿੰਨੇ ਜਾਨਵਰ ਹੁਣ ਆਪਣੇ ਸਟੱਡ ਫਾਰਮ ਤੇ?
ਆਪਣੇ ਬਈ 5 ਹੈ ਜੀ।
5 ਅੱਛਾ ਜੀ,
ਘੋੜੀਆਂ ਸਾਲੀਆਂ ਘੋੜਾ ਆ ਗਿਆ।
ਠੀਕ ਹੈ ਬਾਈ, ਜਿਹੜਾ ਦਿਲਾਵਰ ਘੋੜਾ ਨੁਕਰਾ ਹਨਾ। ਤੇ ਆਪਣੇ ਬਾਈ ਜਿਹੜੀਆਂ ਘੋੜੀਆਂ ਹੈਗੀਆਂ ਜਿੱਥੋਂ ਤੁਹਾਡੀ ਸ਼ੁਰੂਆਤ ਹੋਈ ਸੀ, ਇਹਦੇ ਸਫ਼ਰ ਬਾਰੇ ਦੱਸੋ। ਜਿਹੜੀ ਪਹਿਲੀ ਘੋੜੀ ਤੁਸੀਂ ਲੈ ਕੇ ਆਏ ਸੀ, ਇਹੀ ਲੈ ਕੇ ਆਏ ਸੀ, ਇਹ ਕਿੱਥੋਂ ਲੈ ਕੇ ਆਏ ਸੀ ਬਾਈ?
ਤਲਵੰਡੀ ਸਾਬੋ ਮੇਲੇ ਤੋਂ ਲਈ।
ਅੱਛਾ ਬਾਈ, ਤੇ ਉਦੋਂ ਬਾਈ ਕਿੰਨੇ ਦੀ ਲਈ ਸੀ ਇਹ ਘੋੜੀ?
ਉਦੋਂ ਆਪਾਂ ਲਈ ਸੀ ਬਈ 1,50,000 ਦਾ ਸੌਦਾ ਹੋਇਆ ਸੀਗਾ।
ਅੱਛਾ ਜੀ, ਠੀਕ ਹੈ।
ਇਹ ਲਿਖਾਈ।
ਤੇ ਕਿੰਨੇ ਵਾਰੀ ਬੱਚੇ ਆਪਣੇ ਦਿੱਤੇ ਨੇ ਤੁਹਾਡੇ ਕੋਲ?
ਇੱਕ ਵਾਰੀ ਸੂਈ ਆ।
ਇੱਕ ਵਾਰੀ ਸੂਈ ਆ।
ਬਾਈ ਵਾਰਸ ਤੋਂ ਭਿੰਦਰ ਵਾਲੇ ਤੋਂ।
ਅੱਛਾ ਜੀ, ਵਛੇਰਾ ਦਿੱਤਾ ਸੀ ਉਦੋਂ?
ਵਛੇਰਾ ਦਿੱਤਾ।
ਠੀਕ ਹੈ ਬਾਈ।
ਉਹ ਆਪਾਂ ਗੁਰੂ ਘਰ ਦੇ
ਅੱਛਾ, ਗੁਰੂ ਘਰ ਚੜਾਤਾ ਸੀ। ਲਓ ਬਾਈ ਦੇਖੋ ਨਾ ਘੋੜੀ। ਤੇ ਬਾਈ ਇਹਦੀ ਕੀ ਡਿਟੇਲ ਹੈਗੀ ਆ, ਉਮਰ, ਹਾਈਟ ਹੂਟ ਕਿੰਨੀ ਹੈ ਇਹਦੀ?
ਹੋਰ ਬਈ ਹੋ ਗਈ 10 ਸਾਲ।
10 ਸਾਲ ਦੀ ਹੋ ਗਈ। ਹੁਣ ਕਿਵੇਂ ਆ ਬਾਈ ਇਹ?
ਹੁਣ ਆਪਣੀ ਦਿਲਾਵਰ ਤੋਂ ਮਲਾਈ ਹੋਈ ਆ ਬਈ।
ਮਲਾਈ ਹੋਈ ਆ?
ਹਾਂ, ਮਹੀਨੇ ਦੀ ਮਲਾਈ ਹੋਈ ਆ।
ਠੀਕ ਹੈ।
ਮਾਲਕ ਕਰਿੰਦੇ ਗੱਭਣੀ ਆ ਇਹ।
ਲਓ ਠੀਕ ਹੈ ਬਾਈ।
ਨਹੀਂ ਹਾਲਦੀ ਗਾ।
ਤੇ
2 ਮਹੀਨੇ ਤੇ ਆਪਾਂ ਚੈੱਕ ਕਰਵਾਉਣਾ, ਇਹਨੇ ਤੋਂ ਘੱਟ ਕਰਾਈ।
2 ਮਹੀਨਿਆਂ ਤੋਂ ਕਨਫਰਮ ਹੋ ਜਾਂਦਾ। ਠੀਕ। ਲਓ ਬਾਈ, ਜਿਹੜਾ ਬਾਈ ਕੋਲੇ ਵਛੇਰਾ ਨਾ, ਉਹਦੇ ਤੋਂ ਇਹ ਮੇਟ ਹੋਈ ਆ। ਆ ਪਹਿਲੀ ਘੋੜੀ ਹੈ ਇਹ ਬਾਈ ਦੀ। ਹਾਂਜੀ ਬਾਈ।
ਇਹ ਬਾਈ ਨੂਰੇ ਦੀ ਆ ਗਈ, ਬਾਕਰਪੁਰ ਵਾਲੇ ਦੀ।
ਨਾ ਬਾਕਰਪੁਰ ਵਾਲਾ ਨੂਰਾ ਘੋੜਾ ਜਿਹੜਾ ਮਸ਼ਹੂਰ ਆ ਬਾਈ, ਇਹ ਉਹਦੀ ਵਛੇਰੀ ਆ ਬਾਈ।
ਹਾਂਜੀ,
ਉਹਦੀ ਡਿਟੇਲ ਹੈ ਇਹਦੀ।
ਇਹ ਹੋ ਗਈ ਬਾਈ, 2 ਦੰਦ ਲੱਗੀ ਹੈ ਜੀ।
ਅੱਛਾ ਬਾਈ, 2 ਦੰਦ ਲੱਗੀ ਆ ਬਾਈ ਹਨਾ। ਦੇਖੋ ਤੁਸੀਂ,
ਇਹ ਆਪਾਂ ਤੀਜੇ ਦਿਨੋਂ ਪਹਿਲਾਂ ਉਹ ਲਈ ਸੀ, ਤੀਜੇ ਦਿਨੋਂ ਜਾ ਕੇ ਇਹ ਲਈ ਸੀ।
ਅੱਛਾ, ਨਾਲ ਦੀ ਨਾਲ ਹੀ ਲੈ ਲਈ। ਇਹ ਵੀ ਮੇਲੇ ਤੋਂ ਲਈ ਸੀ। ਇਹਦਾ ਬਈ ਕੀ ਫਿਰ ਆਇਆ, ਬੱਚਾ ਆਇਆ ਕੋਈ ਇਹਦਾ?
ਜੀ ਬਈ ਇਹ ਆਪਾਂ ਦਿਲਾਵਰ ਪਾ।
ਬੱਚੀ ਹੈ। ਲਓ ਬਾਈ ਦੇਖੋ, ਵਛੇਰੀ ਬਹੁਤ ਸੋਹਣੀ ਹੈ। ਇਹਦੀ ਕੀ ਡਿਟੇਲ ਆ, ਹਾਈਟ ਹੂਟ ਕਿੰਨੀ ਹੈ ਇਹਦੀ ਬਾਈ? 61 ਇੰਚ ਦੀ ਘੋੜੀ ਆ ਬਾਈ। ਬਾਕਰਪੁਰ ਵਾਲਾ ਜਿਹੜਾ ਨੂਰਾ ਘੋੜਾ ਹਨਾ, ਤੇ ਉਹਦੀ ਵਛੇਰੀ ਆ ਇਹ। ਦੇਖੋ ਤੁਸੀਂ, ਪੂਰੀ ਇਹ ਗੁਲਾਬੀ ਆ, ਨੁਕਰਿਆਂ ਦੇ ਵਿੱਚ ਆਉਂਦੀ ਆ ਤੇ ਬਹੁਤ ਸੋਹਣੀ ਆ ਬਈ ਵਛੇਰੀ ਹਨਾ। ਕੀ ਲੱਗਦਾ ਵੀ ਰਿਜ਼ਲਟ ਰਿਜ਼ਲਟ ਕਿਵੇਂ ਆਊਗਾ ਇਹਦਾ? ਵਧੀਆ ਆਊਗਾ?
ਬਹੁਤ ਗੁਲਾਬੀਪਨ ਘੋੜੀ 'ਚ ਵੀ ਬੜਾ, ਇਹਦੇ 'ਚ ਆਪਣੀ ਵਛੇਰੀ 'ਚ।
ਠੀਕ ਹੈ।
ਇਹ ਵੀ ਆ। ਇੱਕ ਤੁਹਾਨੂੰ ਹੋਰ ਦਿਖਾਉਣੇ ਆਪਾਂ, ਸ਼ੋਅ ਤੇ ਲੈ ਕੇ ਗਏ ਸੀ ਵਛੇਰੀ ਜਵਾਲਾਮੁਖੀ।
ਅੱਛਾ ਬਾਈ, ਜਵਾਲਾਮੁਖੀ ਘੋੜਾ ਜਿਹੜਾ ਮਸ਼ਹੂਰ ਆ ਹਨਾ, ਉਹਦੀ ਵਛੇਰੀ ਦਿਖਾਓ।
ਠੀਕ ਹੈ ਬਾਈ। ਲਓ ਜੀ। ਅੱਛਾ, ਇਹ ਵਛੇਰੀ ਆ ਬਾਈ?
ਹਾਂ।
ਦੇਖੋ ਬਾਈ।
ਇਹ ਮੁਕਤਸਰ ਸ਼ੋਅ ਚ ਪਾਈ ਸੀ ਬਈ ਆਪਾਂ ਇਹਨਾਂ ਜੀ।
ਅੱਛਾ ਬਾਈ।
ਤੇ ਉੱਥੋਂ ਨੰਬਰ ਲਈ ਸੀ।
ਜਿਹੜਾ ਆਪਣਾ ਮਾਘੀ ਤੇ ਸ਼ੋਅ ਹੁੰਦਾ ਜੀ। ਦੇਖੋ ਬਈ, ਇਹ ਸ਼ੋਅ ਤੇ ਪਾਈ ਸੀ, ਜਵਾਲਾਮੁਖੀ ਦੀ ਬੱਚੀ ਆ ਇਹ ਆਪ, ਹਨਾ। ਤੇ ਇਹ ਬਾਈ ਕਿਵੇਂ ਆ ਹੁਣ, ਕੀ ਡਿਟੇਲ ਹੈ ਇਹਦੀ?
ਇਹ ਬਈ ਪਾਰਸ ਤੋਂ ਮੰਗਾਈ ਹੋਈ ਹੈ ਬਈ, ਭਿੰਦਰ ਵਾਲੇ ਤੋਂ।
ਅੱਛਾ, ਜਿਹੜਾ ਭੁੱਲਰਾ ਘੋੜਾ ਆਪਣਾ ਪਾਰਸ ਘੋੜਾ ਹਨਾ?
ਉਹ ਤੋਂ ਮੰਗਾਈ ਹੋਈ।
ਅੱਛਾ ਬਾਈ, ਕਨਫਰਮ ਆ ਬਾਈ?
ਕਨਫਰਮ ਆਏ ਹੋਈ ਨੀ ਬਈ, ਹੁਣੀ ਇਹ ਚੱਕ ਬਸ।
ਅੱਛਾ, ਇਹਦੀ ਹਾਈਟ ਵੇਟ ਕਿੰਨੀ ਹੈ ਜੀ?
ਇਹ ਬਈ 60 ਆ ਪ੍ਰੋਪਰ।
60 ਇੰਚ ਦੀ ਆ ਬਾਈ। ਤੇ ਪਾਰਸ ਘੋੜਾ ਹਨਾ ਜਿਹੜਾ ਭੁੱਲਰ ਆਪਣੇ, ਉਹਦੇ ਤੋਂ ਹੀ ਮੇਟ ਹੋਈ ਆ। ਲਓ ਜੀ।
ਅਗਲੀ ਕੋਈ ਐਡੀ ਜਾਣਕਾਰੀ ਹੈ ਨਹੀਂ ਸੀ ਆਪਾਂ ਨੂੰ, ਸ਼ੋਅ 'ਚ ਵੈਸੇ ਹੀ ਲੈ ਕੇ ਪਾ ਕੇ ਕੋਈ ਵਧੀਆ ਨੰਬਰ ਤੇ ਆ।
ਅੱਛਾ, ਠੀਕ ਹੈ ਬਾਈ। ਲਓ ਜੀ, ਇੱਕ ਹੋਰ ਆ ਬਾਈ ਕੋਲੇ ਨੁਕਰੀ ਵਛੇਰੀ ਹੈ ਨਾ, ਇਹਦੇ ਬਾਰੇ ਦੱਸਿਓ ਬਾਈ। ਅੱਛਾ ਜੀ।
ਇਹ ਬਾਈ ਇੰਦਰ ਤੋਂਗ ਵਾਲੇ ਘੋੜੇ ਤੋਂ ਮੰਗਾਈ ਹੋਈ ਸੀ।
ਅੱਛਾ, ਉਹਦੇ ਤੋਂ ਇਹ ਮੇਟ ਆ ਹੁਣ।
ਆਪਾਂ ਕਿਰਪਾ ਹੋਣੀ ਚਾਰ
ਠੀਕ ਹੈ ਬਾਈ, ਤੇ ਪ੍ਰਮਾਤਮਾ ਰੰਗ ਭਾਗ ਲਾਵੇ, ਸੋਹਣਾ ਬੱਚਾ ਦੇਵੇ ਹਨਾ। ਤੇ ਇਹਦੀ ਬਾਈ ਹਾਈਟ ਵੇਟ ਕਿੰਨੀ ਆ? 60 ਇੰਚ ਆ।
ਪ੍ਰੋਪਰ।
ਲਓ ਬਾਈ, ਤੋਂਗ ਵਾਲੇ ਘੋੜੇ ਤੋਂ
ਆਪਾਂ ਕਰਦੀ ਦਾ ਇਹ ਵਾਸਤੇ ਕੋਈ ਵੀ
ਇਹਨਾਂ ਚੋਂ ਕੋਈ ਵੇਚਣੀ ਨਹੀਂ।
ਇਹ ਵੀਡੀਓ ਤੇ ਲਾਣਾ।
ਠੀਕ ਹੈ ਬਾਈ।
ਇਹ ਲਈ ਕੋਈ ਬੰਦਾ ਫੋਨ ਆ ਰਿਹਾ।
ਬਾਈ ਕੋਲੇ ਚਾਰ ਘੋੜੀਆਂ ਦੋਸਤੋ ਹਨਾ, ਤੁਸੀਂ ਸਾਰੀਆਂ ਦੇਖ ਸਕਦੇ ਹੋ। ਤੇ ਇਹਨਾਂ ਦੇ ਸਟੱਡ ਫਾਰਮ ਦੀ ਪੂਰੀ ਵੀਡੀਓ ਆਪਣੇ ਚੈਨਲ ਤੇ ਆਪਾਂ ਪਾਈ ਹੋਈ ਆ, ਤੁਸੀਂ ਦੇਖ ਲਿਓ ਜਰੂਰ। ਤੇ ਵਧੀਆ ਸ਼ੌਂਕ ਆ ਬਾਈ ਦਾ ਹਨਾ। ਤੇ ਬਾਈ ਕੰਮ ਕਿਵੇਂ ਦਾ ਹੈਗਾ ਘੋੜਿਆਂ ਦਾ? ਵੈਸੇ ਬਹੁਤ ਗੱਲਾਂ ਹੁੰਦੀਆਂ, ਕੋਈ ਕਹਿੰਦਾ ਯਾਰ ਕਰੋੜਾਂ ਦੇ ਆ, ਕੋਈ ਕਹਿੰਦਾ ਵੀ ਲੱਖ ਦੀ ਵੀ ਆ ਜਾਂਦੀ ਆ ਘੋੜੀ। ਤੁਸੀਂ ਥੋੜਾ ਡਿਟੇਲ ਨਾਲ ਦੱਸਿਓ ਵੀ ਮਾਰਕੀਟ ਕੀ ਹੈਗੀ ਅੱਜ ਦੇ ਟਾਈਮ ਦੇ ਵਿੱਚ।
ਬਈ ਲੱਖਾਂ 'ਚ ਵੀ ਹੈਗੇ, ਲੱਖਾਂ 'ਚ ਉਹ ਘੋੜੇ ਆ ਜਾਂਦੇ ਆ ਜਿਹੜੇ ਬਲੱਡ ਲਾਈਨ ਦੇ ਆ, ਜਿਹੜੀ ਚੰਗੀ ਲਾਈਨ ਦੇ ਆ ਨਾ, ਉਹ ਆ ਜਾਂਦੇ ਆ ਕਰੋੜਾਂ 'ਚ।
ਹਾਂਜੀ, ਠੀਕ ਹੈ, ਅੱਛਾ,
ਆਮ ਸਿੰਪਲ ਆ, ਤੁਹਾਨੂੰ ਠੱਗੀ ਵੀ ਚੱਲੀ ਜਾਂਦੀ ਆ, ਕੋਈ ਨਾਮ ਬਦਨਾਮ ਕਰਕੇ ਵੀ ਬੱਚੇ ਵੇਚੀ ਜਾਂਦੇ ਆ ਵੀ ਉਹਦਾ ਬੱਚਾ ਨਾ ਹੁੰਦਾ ਤਾਂ ਹੋਰ ਆ। ਉਹ ਚੀਜ਼ਾਂ ਬੜੀਆਂ, ਉਹਨਾਂ ਤੋਂ ਮਾੜਾ ਜਿਹਾ ਬਚ ਕੇ। ਇਸ ਗੱਲ ਕਰਕੇ ਆਪਾਂ ਪਹਿਲਾਂ ਕਿਹਾ ਸੀ ਵੀਡੀਓ ਤੋਂ ਸ਼ੁਰੂ 'ਚ ਹੀ ਵੀ ਬਾਈ ਤੁਰ ਫਿਰ ਕੇ ਲਓ ਜਾਨਵਰ, ਕੋਈ ਵੀ ਲੈਣਾ ਥਾਂ ਤੋਂ ਜਾਨਵਰ ਨਾ ਲਓ।
ਹਾਂ, ਠੀਕ ਹੈ ਬਾਈ। ਤੁਹਾਡੇ ਨਾਲ ਹੋਇਆ ਬਈ ਕਦੇ ਕੋਈ ਫਰਾਡ ਇਦਾਂ ਦਾ ਤਾਂ ਨਹੀਂ ਹੋਇਆ ਚੱਕਰ?
ਨਹੀਂ ਬਾਈ ਜੀ, ਆਪਾਂ ਪਹਿਲੇ ਤੁਰ ਕੇ ਲਏ ਸੀ ਜਾਨਵਰ। ਹਾਂ, ਬਾਕੀ ਸਾਰੇ ਜਾਨਵਰ ਇੱਕੋ ਘਰੋਂ ਆਏ ਆ ਸਾਰੇ। ਆਪਣਾ ਮਨਿੰਦਰ ਭਰਾ ਸੀਗਾ, ਮਾਮੇ ਤੋਂ ਲਏ ਹੋਏ ਸਾਰੇ ਆਪਾਂ
ਸਾਰੇ ਜਾਨਵਰ ਭਰੋਸਾ ਬਣ ਜਾਂਦਾ ਹਨਾ ਫਿਰ। ਤੇ ਆਪਣਾ ਉਸਤਾਦ ਕੌਣ ਆ ਬਈ ਇਸ ਕੰਮ 'ਚ ਘੋੜਿਆਂ ਦਾ?
ਆ ਬਈ ਕੋਈ ਨਹੀਂ।
ਅੱਛਾ, ਆਪ ਹੀ ਉਸਤਾਦ। ਠੀਕ ਹੈ ਬਾਈ। ਤੇ ਅੱਗੇ ਕੀ ਸੁਪਨੇ ਹੈਗੇ ਆ ਘੋੜੀਆਂ ਨੂੰ ਲੈ ਕੇ, ਕਿੱਥੋਂ ਤੱਕ ਜਾਣਾ ਬਈ?
ਜਾਣਾ ਤਾਂ ਬਈ ਬੜਾ ਵੱਡਾ ਸੁਪਨਾ ਹੈ ਤਾਂ ਹੁਣ ਮਾਲਕ ਕਰੇ ਕਿਰਪਾ ਤਾਂ ਪੂਰਾ ਹੋਵੇ।
ਹੂੰ, ਅੱਛਾ, ਕਿੰਨੀਆਂ ਘੋੜੀਆਂ ਕਰਨੀਆਂ ਫਿਰ?
100 ਕਰਨੇ ਬਈ।
ਅੱਛਾ,
ਹਾਂ, 11 ਘੋੜੇ ਕਰਨੇ ਆ।
11 ਘੋੜੇ ਤੇ 100 ਘੋੜੀਆਂ ਹੈ ਨਹੀਂ ਕਿਸੇ ਕੋਲੇ ਪੰਜਾਬ 'ਚ ਤਾਂ?
ਦੇਖੋ ਆਪਾਂ, ਪਰ ਆਪਾਂ ਸੁਪਨਾ ਲੈ ਕੇ ਚੱਲੇ ਆ, ਮਾਲਕ ਨੇ ਜੇ ਪੂਰਾ ਕਰਿਆ ਤਾਂ।
ਇੰਨੇ ਤਾਂ ਨਹੀਂ ਹੋਣੇ ਆ। ਠੀਕ ਹੈ। ਘਰਦਿਆਂ ਦਾ, ਪਰਿਵਾਰ ਦਾ ਪੂਰਾ ਸਾਥ ਹੈਗਾ ਬਈ?
ਹਾਂਜੀ, ਪੂਰਾ ਜੀ।
ਚਲੋ ਵਧੀਆ ਗੱਲ ਆ। ਤੇ ਲੋਕੇਸ਼ਨ ਕੀ ਆ ਬਈ ਆਪਣੇ ਫਾਰਮ ਦੀ?
ਪਿੰਡ ਭਾਗੀ ਬੰਦਰ ਆ ਜਾਂਦਾ ਜੀ।
ਹਾਂਜੀ।
ਇਹ ਪਿੰਡ ਆਪਣਾ ਜੀ ਬਠਿੰਡੇ ਤੋਂ ਤਲਵੰਡੀ ਸਾਬੋ ਰੋਡ ਦੇ ਵਿਚਾਲੇ ਆ ਜਾਂਦਾ। ਸਾਬੋ ਸਾਰੇ ਆਪਾਂ ਨੂੰ 5 ਕਿਲੋਮੀਟਰ ਆ ਤੇ ਬਠਿੰਡਾ ਸ਼ਹਿਰ ਆਪਾਂ ਨੂੰ 25 ਪੈ ਜਾਂਦਾ ਜੀ ਆਪਣੇ ਘਰ ਤੋਂ। ਤੇ ਉੱਥੇ ਹੀ ਘਰ ਆ ਜਾਂਦਾ ਆਪਣਾ।
ਮੇਰ ਵੈਕਸੀ ਕੋਲੇ।
ਨੇੜੇ ਉੱਤਰ ਕੇ।
ਠੀਕ ਹੈ ਬਈ।
ਨੇੜੇ ਗਊਸ਼ਾਲਾ ਹੈ।
ਤੇ ਜਿਹੜਾ ਆਪਣੇ ਕੋਲੇ ਸਟਾਲੀਅਨ ਆ ਬਾਈ, ਉਹਦੀ ਓਪਨ ਆ ਸਟੱਡ ਸਰਵਿਸ, ਕਿੰਨੀ ਫੀਸ ਰੱਖੀ ਹੋਈ ਆ?
16,000।
16,000 ਫੀਸ ਆ ਬਾਈ, ਬਿਲਕੁਲ ਜਾਇਜ਼ ਆ ਹਨਾ। ਤੇ ਬਾਈ ਦਾ ਕੋਲੇ ਬਹੁਤ ਸੋਹਣਾ ਨੁਕਰਾ ਵਛੇਰਾ। ਕਿਹੜੇ ਘੋੜੇ ਦਾ ਬਾਈ ਆਪ ਉਹ?
ਆਸਕਰ ਦਾ ਜੀ।
ਆਸਕਰ ਦਾ।
ਬਾਈ ਆਣੀ ਹੋਵੇ ਦਾਣੇ ਬਸ।
ਸਾਹੋਕੇ ਲਾਈਨ ਦਾ ਹਨਾ, ਸਾਹੋਕੇ ਲਾਈਨ ਦਾ ਵਛੇਰਾ ਬਾਈ। ਜਿਹੜੇ ਕਿਸੇ ਭਰਾ ਨੇ ਕੋਈ ਘੋੜੀ ਮੇਟ ਕਰਾਉਣੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ। ਨਵਾਂ ਭਰਾ ਆਪਣਾ ਨੌਜਵਾਨ ਆ ਹਨਾ, ਸ਼ੌਂਕ ਹੈਗਾ ਬਾਈ ਨੂੰ ਆਪ ਵੀ, ਤੇ ਜਿਹੜੇ ਭਰਾ ਇਸ ਕੰਮ ਦੇ ਵਿੱਚ ਨਵੇਂ ਆ, ਘੋੜੀ ਮੇਟ ਕਰਾਉਣੀ ਆ, ਵਧੀਆ ਤਰੀਕੇ ਨਾਲ ਬਾਈ ਮਾਨਤਾਨ ਕਰੂਗਾ। ਜਦੋਂ ਮਰਜ਼ੀ ਆ ਜਾਓ, ਬਾਈ ਦੇ ਦਰਵਾਜ਼ੇ ਖੁੱਲੇ ਆ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਠੀਕ ਆ ਬਾਈ ਅਮਰੀਕ, ਧੰਨਵਾਦ ਬਾਈ ਬਹੁਤ ਬਹੁਤ।